ਉਤਰਨਾ ਚੱਲੀਏ ਉੱਤੇ?
ਤੁਸੀਂ ਦੇਖ ਲਓ।
ਨਹੀਂ, ਮੈਨੂੰ ਕੋਈ ਇਤਰਾਜ਼ ਨਹੀਂ ਆ, ਮੈਂ ਸਾਰੇ ਧਰਮਾਂ ਦਾ ਸਤਿਕਾਰ ਕਰਦਾ।
ਚਲੋ ਜਾਓ ਨਾ ਫਿਰ, ਇੱਕ ਮਿੰਟ ਲੱਗੇ ਹੈ ਤਾਂ ਕੋਈ ਵੀ ਨਹੀਂ ਇੱਥੇ ਨਾ।
ਮੇਰੇ ਲਈ ਤੇ ਚਲੋ ਵੀ ਖੁਸ਼ੀ ਵਾਲੀ ਗੱਲ ਹੀ ਹੈ।
ਬਰੈਂਪਟਨ ਜੈਨ ਟੈਂਪਲ ਹੈ।
ਮੈਂ ਮੰਦਰ, ਮਸਜਿਦ, ਜਿੱਥੇ ਮੈਨੂੰ ਮੌਕਾ ਮਿਲੇ ਮੈਂ ਤੁਰ ਜਾਂਦਾ ਹੁੰਦਾ। ਚਰਚਾ
welcome mister Gagan Virk ਜੀ, ਤੁਹਾਡਾ ਸਾਡੇ ਚੈਨਲ ਤੇ। ਮਿਸਟਰ ਪਵਨ, ਆ ਝੰਡੇ ਕਿੰਨੇ ਕੁ ਲਾ ਛੱਡੇ ਜੇ?
ਇਹ ਇਹਨਾਂ ਦੇ ਆਪਣੇ ਨੇ।
Canada ਦਾ ਇੱਕ ਮਿਲਾ ਦਾ ਇੱਕ ਇੰਡੀਆ ਦਾ।
ਇੱਕ Canada ਹਨਾ, ਇੱਕ ਇੰਡੀਆ, ਇੱਕ ਹਿੰਦੂ ਧਰਮ ਦਾ।
ਇੱਕ ਇੰਡੀਆ, ਇੱਕ ਹਿੰਦੂ ਧਰਮ ਦਾ। ਇਹ ਹਿੰਦੂ, ਇਹ ਜਿਹੜਾ ਚਿੰਨ੍ਹ ਹੈ ਨਾ
ਹਾਂ, ਇਹਨਾਂ ਹਿੰਦੂਆਂ ਦੇ ਤਾਂ ਕਈ ਨੇ ਨਾ।
ਉੱਪਰ।
ਹੋਰ ਫਿਰ ਕਿੱਥੇ ਜਾਵਾਂਗੇ? ਆਜੋ ਜਾ ਹੀ ਜਾਂਦੇ ਹਾਂ।
ਉਤਰਿਆ ਤੇ ਉੱਤੇ ਚੱਲਦੇ ਹੀ ਆ ਫਿਰ।
ਹੁਣ ਆਏ ਆ ਤੇ ਵਿਜ਼ਿਟ ਕਰ ਚਲੀਏ।
ਦੇਖੀਏ ਤਾਂ ਸਹੀ ਕਿੱਥੇ ਕੀ ਗੇਟ ਹੈ, ਕੀ ਅੰਦਰ ਕੋਈ ਮੂਰਤੀ ਬਣੀ ਹੈ, ਕੀ ਬਣਿਆ, ਪੁਜਾਰੀ ਹੈ ਤੇ ਕੀ ਹੈ ਉਹਨਾਂ ਲੱਗਾ ਹੋਇਆ।
ਆਂਦਾ ਜਿੱਥੇ ਚਿੜੀ ਪਰ ਨਹੀਂ ਮਾਰਦੀ ਹੈ।
ਸ਼ੇਰ ਖਾ ਚਲਾ। ਜੁੱਤੀਆਂ ਜੁੱਤੀਆਂ ਕਿੱਥੇ ਲਾਉਣੀਆਂ ਨੇ?
ਕੋਈ ਤੇ ਲਾਉਣੇ ਨਹੀਂ ਹੁੰਦੇ ਆਪਾਂ।
ਕੁੱਟ ਨਾ ਖਾਈਏ ਆਪਾਂ ਵੀ, ਆਪਾਂ ਨੂੰ ਕੁੱਤੇ ਆਣ ਕੇ ਜੁੱਤੀਆਂ ਲਾਈ ਇੱਥੇ ਥੱਲੇ ਲਾ ਦਈਏ,
ਇੱਥੇ ਲਾ ਦਿੰਨੇ ਆ। ਹਨਾ, ਇੱਥੇ ਲਾ ਦਿੰਨੇ ਆ।
ਇੱਧਰ ਵੀ ਵੇਖੀਏ। ਹੋਈ ਤੇ ਪੱਥਰ ਦੀ। No shoes beyond this point.
ਸਵੇਰੇ
ਚਲੋ ਇੱਥੇ ਲੈ ਚੱਲਦੇ ਆਪਾਂ।
ਉਹ ਉੱਤੇ ਲਿਖਿਆ ਹਨਾ।
ਆਹੋ, ਰਿਸਪੈਕਟ ਆਪਣੀ ਆਪਣੀ ਥਾਂ ਤੇ। ਉਹ ਬਣਾਇਆ ਤੇ ਇਹਨਾਂ ਨੇ ਤਾਂ
ਤੇ ਪਵਿੱਤਰ ਨੂੰ ਸਵੇਰ ਦਾ ਹੀ ਲੈਣਾ ਚਾਹੀਦਾ ਸੀ ਨਾਲ ਨਾ, ਕੰਕਰੀਟ ਦਾ ਹੀ ਬਣ ਜਾਣਾ।
ਲਿਆਂਦੇ ਤੇ ਉੱਥੇ ਹੀ ਹੋਣਗੇ ਕਿਤੋਂ।
ਹਾਂ,
ਸਵੇਰ ਤੋਂ ਸ਼ਾਮ ਤੱਕ ਜ਼ਿੰਦਗੀ।
ਹੁਣ ਉਹ ਭਾਊ ਵਿਚਾਰਾ ਨਿਗਾਹ ਖਲੋਤਾ, ਜਿਹਨੂੰ ਕੁੱਤੇ ਖਾਣ ਡਏ ਨੇ। ਉਹ ਬੀਬੀ ਨੂੰ ਲੱਤ ਕਾਹਤੋਂ ਮਾਰਨ ਡਿਆ ਭਾਊ? ਉਹ ਬੰਦਗੀ ਕਰਨ।
ਮੀਨਾਕਾਰੀਆਂ ਸੋਹਣੀਆਂ ਕੀਤੀਆਂ ਨੇ। ਉਹ ਮੰਦਿਰ 'ਚ ਬੜੀਆਂ ਸੋਹਣੀਆਂ ਹੋਈਆਂ ਨੇ। ਗਏ ਉਸ ਮੰਦਿਰ 'ਚ? ਕੀ ਸੀ ਸਵਾਮੀ ਨਾਰਾਇਣ ਦਾ?
ਨਹੀਂ, ਉੱਥੇ ਨਹੀਂ ਗਏ ਸੀ।
ਇੱਥੇ ਵੀ ਅੱਜ ਅਸੀਂ ਪਹਿਲੀ ਵਾਰੀ।
ਇੱਥੇ ਵੀ ਪਹਿਲੀ ਵਾਰ ਲੰਘੇ ਤੇ ਬੜੀ ਵਾਰ ਇੱਥੋਂ, ਉੱਥੇ ਪਹਿਲੀ ਵਾਰ।
ਓਕੇ।
ਹੈਲੋ।
ਉਧਰ ਹਾਈਵੇ 427 ਤੇ ਇੱਕ ਮੰਦਿਰ ਉਹ ਵਿਖਾ ਲਈ ਹੋਵੇ।
ਅੱਛਾ ਅੱਛਾ।
ਓਮ ਮਿਟੇ ਪਏ ਨੇ ਇਹਨਾਂ ਦੇ ਨਾਮ ਹੀ।
ਉਹ ਪਤਾ ਹੈ ਤੂੰ ਕੋਈ
ਪੁੱਲ।
ਫੁੱਲ।
Please enter using door number 2, front stair.
door number 2।
ਇੱਧਰ ਹੀ ਹੈ, ਇੱਧਰ ਨਹੀਂ ਹੈ ਸਾਈਨ ਬੋਰਡ।
ਹੂੰ।
ਨਹੀਂ, ਇੱਧਰ ਤਾਂ ਕੋਈ ਡੋਰ ਨਹੀਂਗਾ। ਉਧਰ ਜੋ ਮੈਨੂੰ ਲੱਗਦਾ ਉਹ ਜੀ ਅੱਜ ਲੌਕ ਹੋਣਾ ਹੈ।
ਬੈਕਸ। ਹਾਂ, ਉਰਲਾ ਦਰਵਾਜ਼ਾ ਹੋਣਾ ਫਿਰ ਉਹਦੇ ਨਾਲ ਤਾਂ।
ਉਰਲਾ ਦਰਵਾਜ਼ਾ ਕਹਿੰਦੇ ਹੋਣੇ ਨੇ।
ਆਹ ਖੋਲਣਾ ਨੇ, ਇਹ ਖੋਲਣਾ ਨਹੀਂ ਤਾਂ ਲੌਕ।
ਇੱਧਰ ਵੀ ਨਹੀਂ ਹੋਣਾ ਫਿਰ।
ਇਹ ਹੈ ਨਹੀਂ, ਪੁਜਾਰੀ ਵੀ ਹੈਗੀ ਸੀ।
ਇਹਨਾਂ ਦਾ ਹੀ ਪੰਗਾ ਹੁੰਦਾ। ਇੰਗਲੈਂਡ ਵੀ ਮੈਂ ਗਿਆ, ਉੱਥੇ ਵੀ ਮੰਦਿਰ ਵਿੱਚ ਕੋਈ ਵੀ ਨਾ, ਕਹਿੰਦੇ ਨੇ ਸੰਡੇ ਖੁੱਲਦਾ ਕੱਲਾ। ਇਹਨਾਂ ਦਾ ਵੀ ਹੋਣਾ ਫੰਡਾ। ਉਹ ਕਹਿੰਦਾ ਨਾ ਰੱਬ ਇੱਕ ਦਰਵਾਜ਼ਾ ਬੰਦ ਕਰਤਾ, ਚਾਰ ਖੋਲ ਦਿੰਦਾ। ਉਹ ਕੰਮ। ਟੈਂਪਲ ਬੇਸਮੈਂਟ ਅੰਦਰੋਂ ਇਨਸਾਈਡ ਨਾ ਉੱਪਰ। ਵਾਹ। ਗਿਆਨ ਕੰਚਨ ਜੈਨ ਸ਼ੇਰ ਜੈਨ ਸਟਰੀ। ਟੀਵੀਆਂ ਤੇ ਸੜਕਾਂ ਤੇ ਚੱਲਦੇ ਬੜੇ ਦੇਖੇ ਨੇ, ਰਿਐਲਿਟੀ ਚ ਅੱਜ ਮੈਂ ਦੇਖਣ ਲੱਗਾ।
ਕਿੱਦਾਂ? ਯਾ ਸਹੀ ਗੱਲ ਹੈ, ਅੰਦਰ ਵੜ ਕੇ।
ਆ ਜਾਓ ਭਾਈ। ਟਰੱਕ ਨਹੀਂ ਸਾਫ਼ ਕੀਤਾ, ਇਹ ਨਵੇਂ ਮਾਡਲ।
ਕਿਹੜੇ ਇਹ ਨਵੇਂ ਮਾਡਲ ਹੈ? ਕੋਈ ਨਹੀਂ, ਆਪਣੇ ਵਾਸਤੇ ਤੇ ਆ ਵੀ ਨਵਾਂ ਹੀ ਹੈ ਜਿਹੜਾ ਪਹਿਲੀ ਵਾਰੀ ਦੇਖਣ ਦਿਆ। ਬੱਲੇ, ਪਿੱਛੇ ਤਾਂ ਬੈੱਡ ਹੀ ਬੜਾ ਤੁਹਾਡਾ ਡਬਲ ਹੈ।
ਅੰਦਰ ਭਾਵੇਂ ਖਲਾਰਾ ਵੀ
ਜੁੱਤੀ ਲਿਆ ਸਕਦੇ ਅੰਦਰ?
ਹਾਂ।
ਜੁੱਤੀ ਲਿਆ ਸਕਦੇ ਆ?
ਹਾਂ, ਨਹੀਂ, ਇੱਥੇ ਲਾ ਲਓ,
ਇੱਥੇ ਲਾ ਦਾਂ?
ਨਹੀਂ ਯਾਰ ਲਾ।
ਹਾਂ, ਮੈਂ ਕਿਹਾ ਅੱਗੇ ਤੁਸੀਂ ਘਰ ਬਣਾਇਆ ਹੋਇਆ ਤੇ ਪੁੱਛ ਲਈਏ ਪਹਿਲਾਂ।
ਇੱਥੇ ਲਾ ਲਓ। ਪਰ ਰਹਿਣਾ ਜੋ ਘਰੋਂ ਜ਼ਿਆਦਾ ਉੱਥੇ ਇੱਥੇ ਹੁੰਦਾ ਨਾ,
ਨਾ ਨਾ, ਪਾਣੀ ਦੀਆਂ ਬੋਤਲਾਂ ਦੇ ਪੱਕੇ ਹੈ।
ਘਰ ਘੱਟ ਤੇ ਜ਼ਿਆਦਾ ਰਹਿਣਾ ਹੁੰਦਾ।
ਮਾਈਕ੍ਰੋਵੇਵ ਵੀ ਵਿੱਚ ਹੀ, ਉੱਪਰ ਵੀ ਇੱਕ ਬੈੱਡ ਹੈ।
ਹਾਂਜੀ, ਤੇ ਉੱਪਰ ਵੀ ਉਹ ਜਿਹੜਾ ਖੜਾ ਉਹ ਬੈੱਡ ਆ, ਤੇ ਇੱਥੇ ਟੀਵੀ ਲੱਗ ਜਾਂਦਾ ਜੇ ਲਾਉਣਾ ਹੋਵੇ।
ਓਕੇ, ਠੀਕ, ਇੱਥੇ।
ਆ ਜਿੱਥੇ ਆ ਟਾਵਲ ਟੰਗਿਆ ਨਾ, ਟਾਵਲ ਲਾ ਲਓ, ਲਾ ਕੇ ਸਿੱਟ ਦਿਓ ਥੱਲੇ, ਭਾਵੇਂ ਬੈੱਡ ਤੇ ਰੱਖ ਦਿਓ।
ਓਕੇ, ਨਾ ਬਸ ਲੋੜ ਹੀ ਨਹੀਂ।
ਆ ਜਿਹੜਾ ਹੈਂਡਲ ਜਿਹਾ ਨਾ, ਇਹ ਤੇ ਟੀਵੀ ਲੱਗ ਜਾਂਦਾ ਜੇ ਲਾਉਣਾ ਹੋਵੇ।
ਤੇ ਆ ਕੀ ਫਰਿੱਜ?
ਇਹ ਅਲਮਾਰੀ ਹੈ, ਖੋਲ ਲਓ, ਖੋਲ ਕੇ ਵੇਖਣੀ। ਉਹ ਬਟਨ ਜਿਹਾ ਦੱਬੋਗੇ ਖੁੱਲ ਜੂਗੀ। ਹਾਂਜੀ, ਨਹੀਂ, ਚਾਹ ਪੀਂਦੇ ਆ। ਆ ਤੁਹਾਡੇ ਪਿਛਲੇ ਪਾਸੇ ਘੁੰਮੋਗੇ ਤੇ ਫਰਿੱਜ ਹੈ।
ਇਹ ਫਰਿੱਜ ਆ ਗਈ ਹੈ।
ਹਾਂਜੀ, ਛੋਟੀ, ਇਹਨੂੰ ਖੋਲੋਗੇ, ਖੋਲ ਕੇ ਵੇਖ ਲਓ, ਵੇਖਣੀ ਤਾਂ।
ਆਹੋ, ਚੇਤਾ ਹੀ ਨਹੀਂ ਰਿਹਾ ਸੁੱਟ ਕੇ ਜਾਣਾ।
ਐਵੇਂ ਨਹੀਂ ਆ ਕੇ ਚੜ ਜਾਂਦੇ ਸਾਰੇ ਟਰਾਲਿਆਂ ਤੇ, ਕੋਈ ਗੱਲ ਹੈ ਤਾਂ ਹੀ ਚੜਦੇ ਹੋ।
ਆਹ ਡਰਾਈਵਰਾਂ ਦੀ ਜਾਨ ਦਾ ਖਾਓ, electronic log book, ELD ਕਹਿ ਦਿੰਦੇ ਜਿਹਨੂੰ।
okay, ਇਹਦਾ ਕੀ ਫੰਡਾ ਹੁੰਦਾ?
ਇਹਦੇ ਹਿਸਾਬ ਨਾਲ ਹੀ ਅਸੀਂ ਚੱਲਣਾ ਹੁੰਦਾ ਕਿ ਇੰਨੇ ਘੰਟੇ ਡਰਾਈਵ ਆ, ਇੰਨੇ ਘੰਟੇ ਸਲੀਪ ਆ, ਇਹ ਸਾਰਾ ਰੈਕੋਰਡ ਇਹਨੇ ਰੱਖਣਾ ਹੁੰਦਾ।
ਓਕੇ, ਅੱਛਾ, ਇਹ ਹੀ ਦੱਸਦਾ ਫਿਰ। ਤੁਸੀਂ 11 ਘੰਟੇ ਚਲਾ ਸਕਦੇ ਹੋ।
ਹਾਂਜੀ, ਅਮਰੀਕਾ 'ਚ 11, Canada 'ਚ 13।
ਅੱਛਾ, ਇੱਥੇ 13 ਚਲਾ ਸਕਦੇ ਹੋ, 2 ਘੰਟੇ ਦਾ ਫਰਕ ਹੈ।
ਹਾਂਜੀ
ਤੇ ਉਸ ਤੋਂ ਬਾਅਦ ਫਿਰ ਰੋਕਣੀ ਪੈਂਦੀ ਤੁਹਾਨੂੰ?
ਹਾਂਜੀ।
ਕਨੈਕਟਰ ਸਾਈਡ ਨਾ ਭਾਫ ਜੀ ਨਿਕਲੀ ਤੇ ਉਹਦੀ ਡੀਜ਼ਲ ਦੀ, ਉੱਡ ਗਏ ਉਹ ਰਾਹ 'ਚ ਖਲਾਰੇ ਤੇ। ਆਣ ਕੇ ਅੰਕਲ ਨੂੰ ਪੁੱਛਿਆ, ਕਹਿੰਦਾ ਲੀਕੇਜ ਲੂਕੇਜ ਤੇ ਕੋਈ ਹੈ ਨਹੀਂ ਆ, ਪਤਾ ਨਹੀਂ ਆ ਕੁਛ ਨਹੀਂ ਆ।
ਹੋਰ
ਮੈਂ
ਉਹਨੂੰ ਵੀ ਆਖਿਆ ਮੈਂ, ਉਹ ਵੀ ਆਉਣ ਡਿਆ ਘਰੇ 15 ਮਿੰਟਾਂ 'ਚ, ਕਹਿੰਦਾ ਮੈਂ ਵੀ ਆ ਜਾਣਾ।
ਉਹ ਟੈਸਟ ਟੁਸਟ ਦੇ ਆ ਦੇਣ ਗਿਆ ਸੀ।
ਪਤਾ ਨਹੀਂ ਨਿਬੜਿਆ ਕਿ ਨਹੀਂ ਨਿਬੜਿਆ। ਮੁੜ ਕੇ ਉਹਨੇ ਭੈਣ ਆਪਣੀ ਨੂੰ ਲਾਂਭਾ ਦੇਣਾ ਵੀ ਭਾਈਆ ਨੇ ਮੈਨੂੰ ਕਿਤੇ ਖੜਿਆ ਵੀ ਨਹੀਂ। ਚੱਲ ਮਾਂ ਤੈਨੂੰ ਵੀ ਘੁਮਾ ਲਈਏ ਮਾੜਾ ਚੰਗਾ।
ਉਹ ਤਾਂ ਦੇਣਾ ਹੀ, ਇਹਦੇ ਚ ਕਿਹੜੀ ਗੱਲ ਹੈ।
ਵਾਹ, ਇੱਥੇ ਭੈਣ ਨੂੰ ਵੀ ਖੜਿਆ
ਕੱਲ ਦਾ ਪ੍ਰਾਹੁਣਾ ਪ੍ਰਾਹੁਣਾ ਕਰਨ ਡਿਆ, ਪ੍ਰਾਹੁਣਾ ਨਹੀਂ ਆਇਆ, ਪ੍ਰਾਹੁਣਾ ਨਹੀਂ ਆਇਆ ਹੈ।
ਖੜਿਆ ਤੇ ਭੈਣ ਨੂੰ ਵੀ ਕਿਤੇ ਨਹੀਂ।
ਆਹ ਉਹਨੂੰ ਕੀ ਪਤਾ ਵੀ ਖੜਿਆ ਤੇ ਭੈਣ ਨੂੰ ਕਿਤੇ ਨਹੀਂ, ਤੈਨੂੰ ਕਿਹੜਾ ਲੈ ਲਿਆ ਹੁਣ। ਆਹੋ, ਚੱਲ ਆ ਜਾ।
ਓਕੇ।
Mini Punjab ਹੈ।
ਲਓ ਜੀ ਸਰ, ਇਹਦਾ ਬਣਾ ਸਕਦੇ ਹੋ ਤੁਸੀਂ। ਇਹ Mini Punjab ਆਪਣੇ ਬੰਦਿਆਂ ਨੇ ਬਣਾਇਆ।
ਓਕੇ,
ਇੱਥੇ ਸਾਗ ਸੂਗ ਕਈ ਕੁਛ ਹੁੰਦਾ।
ਟਰੈਕਟਰ ਚਲਾਓ, ਜੋ ਮਰਜ਼ੀ ਚਲਾਓ।
ਆਏ ਅਸੀਂ ਪਹਿਲੀ ਵਾਰ ਆਏ ਅੱਜ।
ਕੋਈ ਇੰਡੀਆ ਤੋਂ ਵੀ ਲਿਆਂਦਾ ਟਰੈਕਟਰ ਤੇ ਲੋਕਲ ਹੀ ਨੇ ਇੱਥੋਂ ਦੇ?
ਇਹ ਬੁਲਟ ਲਿਆਂਦਾ
ਇੰਡੀਆ ਵਾਲੇ ਵੀ ਹੋਣੇ ਮੈਨੂੰ ਲੱਗਦਾ, ਇਹਨਾਂ ਕੋਲ ਨਹੀਂ ਹੋਣੇ।
ਇਹ ਵਾਲਾ ਬੁਲਟ ਆ।
ਇੰਡੀਆ ਵਾਲੇ ਉਹਨਾਂ ਕੋਲ 911 ਹੈਗਾ ਹਨਾ।
ਮੰਜਿਆਂ ਮੁੰਜਿਆਂ ਤੇ ਬਹਿ ਕੇ ਰੋਟੀ ਖਾਓ, ਉਹ ਚੀਜ਼ ਬਣਾਈ ਆ।
ਮੈਸੀ ਕੀ ਬਣਾਇਆ, ਕੀ ਹੋਇਆ ਇਹਨਾਂ ਨੇ?
ਇਹ ਇੱਥੋਂ
ਵੀ ਆਹੀ ਜਿੱਦਾਂ
ਅਜੇ ਤੇ ਅੰਡਰ ਡਿਵੈਲਪਮੈਂਟ ਹੀ ਹੈ ਜਿਵੇਂ ਹਨਾ। ਇਹਨਾਂ ਦਾ ਪਲਾਨ ਹੈ ਜਾਂ ਫਿਊਚਰ ਬਣਾਉਣ ਦਾ ਵੀ ਵੱਡੇ ਤੌਰ ਦੇ ਉੱਤੇ ਇੱਕ ਜਿਵੇਂ ਖੁੱਲੀ ਛੱਤ ਥੱਲੇ ਢਾਬਾ ਨਹੀਂ ਹੁੰਦਾ, ਉਹ ਚੀਜ਼ ਬਣਾਉਣ ਦਾ।
ਓਕੇ ਓਕੇ ਓਕੇ, ਆ ਚਲੋ। ਨੰਬਰ ਵੀ ਯੂਪੀ ਲਿਆਏ ਨੇ ਬੁਲਟ ਹੈ,
ਵਾਹ।
ਪੰਜਾਬ ਨੰਬਰ ਨਹੀਂ ਮਿਲਿਆ।
ਇਹ
ਹੈਂ, ਪੰਜਾਬ ਨੰਬਰ ਨਹੀਂ ਮਿਲਿਆ ਮੈਂ ਕਿਹਾ।
ਇੱਥੇ ਆ ਕੇ ਮੋਹ ਫਿਰ ਭਾਰਤ ਦਾ ਹੋ ਜਾਂਦਾ ਨਾ, ਇਕੱਲੇ ਪੰਜਾਬ ਦਾ ਨਹੀਂ ਰਹਿ ਜਾਂਦਾ।
ਹਾਂ, ਇਹ ਗੱਲ ਸਹੀ ਹੈ, ਇੱਥੇ ਆ ਕੇ ਪੂਰੇ ਇੰਡੀਆ ਦਾ ਮੋਹ ਹੋ ਜਾਂਦਾ।
ਇੱਥੇ ਆ ਕੇ ਮੋਹ ਹੋ ਜਾਂਦਾ ਇੰਡੀਆ ਦਾ।
ਬਣਾ ਵੀ ਦੇ
ਇਹ ਲੱਗਦਾ ਗਗਨ ਬਾਹਰ ਹੀ ਖਿਲਾਰ ਛੱਡ ਦੇਣੀ ਹੈ ਨਾ।
ਸਭ ਤੋਂ ਵੱਧ ਫੋਟੋ ਖਿੱਚਣੀ ਉਹ ਪਹਿਲੇ ਵਾਲਾ ਟਰੈਕਟਰ ਹੈ, ਸੈਂਟਰ 'ਚ ਟਾਇਰ ਵੇਖੇ ਕਿਸੇ ਦੇ?
ਇੱਥੇ ਰੱਖ ਦੇਣਾ ਨਾ।
ਉਹ ਸੈਂਟਰ 'ਚ ਟਾਇਰ ਨੇ ਉਹਦੇ ਦੋਵੇਂ।
ਆਹ ਕਿਹੜਾ 22 ਲੱਖ ਤੋਂ ਘੱਟ ਆ।
ਮੈਸੀ।
ਮੈਂ ਚੱਲ ਬੜਾ ਇਹਦਾ ਛੋਟਾ ਜਿਹਾ ਲੱਗਦਾ ਹੀ ਹੋਣਾ ਨਾ।
ਐਡਾ ਉੱਚਾ ਵੇਖ ਕਿੱਦਾਂ ਲੱਗਦਾ
ਇਹ ਮਾਡਲ ਕਿਹੜਾ ਹੋਊਗਾ?
ਯਾਰ।
ਹੋਣਾ 50 ਦੇ ਨੀਅਰ ਅਬਾਊਟ ਹਨਾ।
ਯਾਰ ਵੇਖ ਲੈਨੇ, ਇੱਥੇ ਤੁਸੀਂ ਲਿਖਿਆ ਹੋਣਾ ਕਿਤੇ ਨਾ ਕਿਤੇ।
2705 ਤੇ ਚੱਲਦੇ ਹੁੰਦੇ ਨੇ।
ਆਹ ਤਾਂ ਪੇਂਟ ਪੂੰਟ ਕਰਾ ਕੇ ਖਿਲਾ ਰਿਹਾ।
ਆਹ
ਆਹ ਯੂਨੀਕ ਆ, ਦੋ ਟਾਇਰ ਇਕੱਠੇ।
ਹਾਂ, ਆਹ ਇੰਡੀਆ ਤੋਂ ਮੰਗਾਇਆ ਹੋਣਾ ਨਾ।
ਨਹੀਂ, ਇਹ ਵੀ ਇੱਥੋਂ ਦਾ ਹੀ।
ਡੈਕ ਡੁੱਕ ਅਲੱਗ ਹੀ ਲੱਗਦੀ ਆ ਉਧਰ ਹੀ ਹਨਾ।
ਹਾਂ, ਉੱਥੋਂ ਆਇਆ ਜਨਤਾ ਸਭ ਹੋ ਕੇ।
ਸਿੱਧੂ ਫਾਰਮ। ਸਿੱਧੂ ਆ ਤੇਰਾ ਆ ਗਿਆ ਟਰੈਕਟਰ।
ਕੱਦੂ ਮਾਰ ਕੇ ਟਰੈਕਟਰ ਖਿਲਾਰ ਕੇ ਆਇਆ ਵਾਂ, ਇੱਥੇ ਆ ਕੇ ਟਰੈਕਟਰ ਦਾ ਮੋਹ ਆਇਆ ਪਿਆ। ਆ ਤੇਰਾ ਜੌਨ ਡੀਅਰ। ਇਹ ਰਨਿੰਗ ਕੰਡੀਸ਼ਨ ਚ ਤੇ ਨਹੀਂ ਹੈਗੇ ਨਾ?
ਇਹ ਤੇ ਨਹੀਂ ਰਨਿੰਗ ਵਾਲਾ ਲੱਗਦਾ, ਆਹ ਤੇ ਚਾਲੂ ਆ।
ਹਨੇਰੇ ਜਿਹੇ ਚ ਆਉਂਦੀ ਹੋਣੀ ਆ ਨਾ।
ਕਰਨ ਦਿਆ ਵਾਂ। ਲੈ ਕਰਤੀ ਚਿੱਟੀ।
ਦੂਰ ਜੇ ਇੱਧਰ ਕਰ ਲਈਏ।
ਇੱਕ ਉਹ ਖਿਲਾਰ ਰੱਖਿਆ ਨਾ ਫੋੜ।
ਫੋਰਡ, ਹਾਂ।
36 ਵੀ ਹੈ ਨਾ?
ਉਹ ਆਪਣਾ ਉਹ ਹੈ ਨਾ।
ਹਾਂ।
ਇੰਡੀਆ ਦਾ ਹੀ ਉਹ। ਆਹ ਉਦੋਂ ਵੀਡੀਓ ਵੇਖੀ, ਉੱਤੇ ਉਹੀ ਭਜਾਈ ਚੜੀ
36 ਵੀ ਲੱਗਦਾ। ਉਹ ਮਿਲਦਾ ਕੁੱਬਾ ਆਇਆ ਉੱਤੇ। ਕਿਵੇਂ ਸੇਕ ਮਾਰਨ ਦੇ ਅੰਦਰੋਂ ਕਿ ਹੀਟਿੰਗ ਲਾ ਰੱਖੀ ਇਹਨਾਂ?
ਆਹ ਤਾਂ ਵਧੀਆ ਹੈ।
ਮੈਨੂੰ ਲੱਗਦਾ ਇਹ ਤਾਂ ਬੰਦ ਪਿਆ ਨਾ।
ਇਹ ਮੇਰਾ ਖਿਆਲ ਕਹਿੰਦਾ ਸਿਆਲਾਂ ਚਲਾਉਂਦੇ ਹੋਣੇ ਨੇ, ਹੀਟ ਵਾਲਾ ਹੈ।
ਹੂੰ।
ਨਾ ਉਹ ਉਦਾਂ ਕਰਨ ਦਿਆ ਸੀ।
ਕਰੇਲੇ ਨੇ ਨਾ?
ਕਰੇਲੇ।
ਹਾਂਜੀ।
ਆਰਗੈਨਿਕ। ਕਿਹੜਾ ਪਤਾ ਲੱਗਦਾ ਸਪਰੇ ਕਿਹੜਾ ਸਾਨੂੰ ਪੁੱਛ ਕੇ ਕਰਨੀ ਹੈ।
ਲੱਗੇ ਨੇ ਕਰੇਲੇ।
ਆਪਣਾ ਉੱਥੇ ਛੋਟਾ ਜਿਹਾ ਪਲਾਟ ਬਣਾਉਣ ਦਾ ਮਨ ਹੈਗਾ ਆਰਗੈਨਿਕ ਦਾ।
ਪਿੰਡ ਕੇ ਇੱਥੇ?
ਪਿੰਡ।
ਆਰਗੈਨਿਕ ਤੇ ਕਿੱਲਾ ਇੱਕ ਥਾਂ ਮੁੱਕਦਾ।
ਉਹ ਜਦੋਂ ਪੀਲੀ ਪੈਂਦੀ ਨਾ ਫਸਲ, ਉਦੋਂ ਖਾਦਾਂ ਸੁੱਟੀਆਂ ਜਾਂਦੀਆਂ ਨੇ। ਬੜੀ ਵਾਰੀ ਕੋਸ਼ਿਸ਼ ਮੈਂ ਵੀ ਕਰ ਕਰਕੇ ਦੇਖ ਲਈ ਆ।
2-3 ਸਾਲ ਵਾਸਤੇ ਇਹ ਸੋਚਿਆ ਵੀ ਸੇਵਾ ਹੀ ਆ।
ਮੈਂ ਕਣਕ ਰੱਖ ਲਈ ਹੈ ਅੱਧਾ ਕੁ ਕਿੱਲਾ, ਮੈਂ ਕਿਹਾ ਚੱਲ ਘਰੇ ਰੱਖ ਲਾਂਗੇ ਖਾਣ ਖਾਣ ਲਈ।
ਅੱਛਾ।
ਉਹ ਜਦੋਂ ਪੀਲੀ ਜਿਹੀ ਹੋਈ, ਸਿੱਟੀ ਸਿੱਟੀ ਹੋ ਗਈ ਤੇ ਸੁੱਟੀ ਖਾਦ ਮੰਗਾ ਦਫਾ ਕਰ।
ਨਹੀਂ, ਉਹ ਜਿੱਦਾਂ ਤੁਸੀਂ ਘਰ ਲਈ ਉਹ ਵਾਲੀ ਕਰਨੀ ਆ ਨਾ, ਉਹਦੇ ਲਈ ਤੁਸੀਂ ਪਹਿਲਾਂ ਰੱਖੋ ਵੀ ਕਿ ਪੋਲਟਰੀ ਫਾਰਮ ਵਾਲੇ ਨਾਲ ਗੱਲ ਕਰੋ, ਉੱਥੋਂ ਬਿੱਠਾਂ ਲਿਆਓ ਤੇ ਨਾਲ ਦੂਜੀ ਰੂੜੀ ਉਹ ਉਹਦੇ ਥੱਲੇ ਪਾਓ, ਉਹ ਫਿਰ ਕਰੋਗੇ ਫਿਰ ਨਹੀਂ ਪੀੜੀ।
ਹਾਂਜੀ। ਹਾਂਜੀ। ਹਾਂ, ਉਹ ਥੋੜਾ ਜਿਹਾ ਬੂਸਟ ਕਰਦੀ ਹੈ, ਹਾਂ। ਹਾਂਜੀ।
ਜੇ ਉਹ ਚੀਜ਼ ਦੀ
ਰੰਬੇ, ਆਰੀਆਂ, ਕਹੀਆਂ।
ਤੇ ਸਾਰਾ ਇੱਦਾਂ ਹੀ
ਤਾਜ਼ਾ ਸਾਗ ਹੈ।
ਗਾਇਆ ਤਾਂ।
ਤਾਜ਼ੀਆਂ ਸਬਜ਼ੀਆਂ।
ਵੇਖ ਲਈ ਸਬਜ਼ੀ ਦੀ ਤਾਜ਼ੀਆਂ ਸਬਜ਼ੀਆਂ।
ਦੇਖੋ ਜੀ, ਦੇਖੋ।
ਅੱਛਾ, ਜੱਸੇ ਨੂੰ ਪੀ ਲਈ ਜਿਹਨੇ ਬਣਾਉਣੀ ਹੈ।
ਦੇਖ ਲਓ।
ਔਨ the ਵੇ ਆ। ਆਂਡੇ ਹੈਗੇ ਇਹਨਾਂ ਕੋਲੇ ਜੇ ਖੜਨੇ ਦੇ। ਫ੍ਰੀ ਰੇਂਜ ਵਾਲੇ ਹੁੰਦੇ ਆ। ਬਾਹਰ ਛੱਡੇ ਨੇ ਕੁੱਕੜ ਖੁੱਲੇ, ਦੋ ਬੰਦੇ ਖੁੱਲੇ।
ਬਣਾ ਦਿਓਗੇ ਪੰਜਾਬ ਹੈ।
ਵੀਕਐਂਡ ਤੇ ਕੋਈ ਬਣਾਉਂਦੇ ਰਹਿੰਦੇ ਨੇ ਨਾ। ਭਾਜੀ, ਇਹਨਾਂ ਨੇ ਪਾਈ ਸੀ ਪੋਸਟ ਨਾ।
ਮਿਨੀ।
ਵੀਰੇ, ਖੇਤ ਆਪਣੇ ਪਰੇ ਵੀ ਹੈ।
ਕਿਹੜੇ ਪਾਸੇ?
ਆਹ ਸਾਰਾ ਆਪਣਾ ਹੀ ਹੈ ਵਿੱਚ ਵਿੱਚ।
ਉਹ ਜਿੱਦਾਂ ਟਰੈਕਟਰ ਵਗੈਰਾ ਖੜਾ ਹੋਇਆ ਨਾ?
ਉਹ ਤੋਂ ਪਰਲੇ ਪਾਸੇ ਵੀ।
ਓਕੇ।
ਆ ਰਿਹਾ ਪੰਜਾਬ ਵਾਲਾ ਸਵਾਦ।
ਮੈਂ ਨਾ ਲੱਗਦਾ ਹੀ ਨਹੀਂ ਕਿਤੇ Canada ਦੇ ਨਾਮ ਦਾ ਹੀ ਰਹਿ ਗਿਆ ਭਰਾਵਾ।
ਲਾ ਕੇ ਝੋਨਾ ਝੁਨਾ।
ਨਹੀਂ ਯਾਰ, ਇੱਥੇ ਤੇ
ਆ ਪਏ ਨੇ ਜ਼ਿਮੀਂਦਾਰ ਆ ਕੇ Canada ਵਿਹਲੇ ਹੋ ਗਏ।
ਸਹੀ ਗੱਲ।
ਇੱਥੇ ਤੇ ਨਾ ਪੁੱਛੀਏ ਵੀ ਸਾਨੂੰ ਪਰਮਿਸ਼ਨ ਦਿਓ ਦੁਪਹਿਰੇ ਦੁਪਹਿਰੇ ਆਣ ਕੇ।
ਜਿਹੜਾ Canada ਦਾ।
ਹਾਂ,
ਅਸੀਂ ਦੁਪਹਿਰੇ ਦੁਪਹਿਰੇ ਆਣ ਕੇ ਅਸੀਂ 2 ਘੰਟੇ ਪੈ ਜਾਇਆ ਕਰੀਏ ਲੰਮੇ, ਥਕੇਵਾ ਸਾਰਾ ਰਹਿ ਜਾਂਦਾ ਟਰੱਕ ਚਲਾਏ ਦਾ,
ਸਹੀ ਗੱਲ।
ਸਹੀ ਗੱਲ।
ਜਿੰਨਾ ਮਰਜ਼ੀ ਚਲਾ ਕੇ ਆਇਆ ਹੋਵੇ ਬੰਦਾ।
ਤੂੰ ਤਾਂ ਇੱਥੇ ਸੌਂ ਕੇ ਫਿਰ ਮੁੜ ਜਾਣਾ ਕਰਨਾ।
ਸਹੀ ਗੱਲ ਆ, ਮੈਂ ਤਾਂ ਇੱਥੇ ਸੌਂ ਕੇ ਮੁੜ ਜਾਇਆ ਕਰਾਂਗਾ।
ਟਰੱਕ ਇੱਥੇ ਲਾਇਆ ਕਰਨਾ
ਆਹੋ, ਟਰੱਕ ਵੀ ਇੱਥੇ ਲੈ ਆਂਦਾ।
ਨਾ ਯਾਰ, ਚਲਾਉਣ ਦੀ ਜ਼ਰੂਰਤ ਆ। ਚੱਲ ਇੱਥੋਂ ਲਾਇਆ, ਇੱਥੋਂ ਵਾਪਸ।
10 10 ਡਾਲਰ ਦੀ ਇਹ ਦਿੰਦੇ ਨੇ ਥਾਲੀ।
ਕੀ ਦਿੰਦੇ ਨੇ?
ਥਾਲੀ ਸਾਗ ਨਾਲ।
ਆਹੋ, ਅੱਛਾ, ਹੋਰ ਰੋਟੀ
ਹੋਰ
ਅੱਛਾ, $10 ਦੀ।
ਖਾਧੀ ਮੁੜ ਗਏ।
ਸਿੱਧੂ ਸਾਹਿਬ, ਉੱਠੋ ਫਿਰ ਚੱਲੀਏ, ਕਿ ਨਹੀਂ ਜੀ ਕਰਦਾ?
ਹਾਂਜੀ। ਜੀ ਤਾਂ ਨਹੀਂ ਕਰਦਾ, ਹੁਣ ਧੱਕਾ ਕਰਦਾ, ਫਿਰ ਚੱਲਦਿਆਂ ਜਾਣਾ ਹੀ ਪੈਣਾ। ਉਹਨਾਂ ਮੁੜ ਕੇ ਮਾਲਕ ਵੀ ਆ ਜਾਣ।
ਉਹ ਵੀ ਕਹਿਣ ਬਣਿਆ ਨਾ ਪਿੰਡ ਵਾਲੇ ਮਾਹੌਲ ਜਿਵੇਂ ਹਨਾ।
ਹਾਂ, ਮੁਰਗੀਆਂ ਕਾਫੀ ਰੱਖੀਆਂ ਨੇ ਨਾ।
ਲੋਕਲ ਮੌਂਟਰੀਅਲ ਨੂੰ ਪਾ ਦੇ ਵੀਰੇ। ਉਹਨੂੰ ਤੇ ਕੋਈ 2000 ਦਾ ਵੀ ਵਿਚਾਰੇ ਨੂੰ ਬਾਈ ਵੀਕਲੀ ਕਰਾਈ ਜਾ ਤੇ ਬਥੇਰਾ ਆ, ਉਹਨੂੰ ਕੁਛ ਕੁਛ ਤੇ ਹੋਵੇ ਮੇਰੀ ਤੱਕ ਮਾੜਾ ਮੋਟਾ।
ਮੁਰਗੀਆਂ ਤਾਂ ਜ਼ਿਆਦਾ ਇਹਨਾਂ ਦੀਆਂ ਫਾਰਮੀ ਹੀ ਲੱਗਦੀਆਂ ਨੇ ਨਾ।
ਚੜਿਆ ਹੋਇਆ ਸਰਕਲ ਤੇ
ਚੱਲੀਏ ਇੱਧਰ ਅੱਗੇ ਨੂੰ ਥੋੜਾ ਜਿਹਾ। ਅਸੀਂ ਦੇਖ ਰਹੇ ਹਾਂ Canada ਦਾ ਫਾਰਮ ਹਾਊਸ, ਖੇਤੀਬਾੜੀ। ਇਹਨਾਂ ਫਾਰਮ ਦੇ ਵਿੱਚ ਸਕ੍ਰੈਪ ਜ਼ਿਆਦਾ ਨਹੀਂ ਖਿਲਾਰ ਰੱਖੀ ਹਨਾ?
ਬੜਾ ਸਕ੍ਰੈਪ
ਸਕ੍ਰੈਪ ਹੀ ਜ਼ਿਆਦਾ ਖੜੀ ਕੀਤੀ ਹੋਈ ਹੈ।
ਆਪਣੇ ਉੱਤੇ ਇੰਡੀਆ ਹੁੰਦੀ ਤੇ ਇਹੋ ਜਿਹੀ।
ਹਾਂ, ਆਹ ਡਿਊਲ ਕਲਚ ਕਿਹੜਾ ਟਰੈਕਟਰ ਹੈ? ਆਹ ਕਿਹੜਾ ਇਬਰੋ? ਆ ਬਣੀ ਜਾਂਦਾ ਜੇ ਸਾਗ ਇੱਥੇ ਵੱਡੇ ਪਤੀਲਿਆਂ 'ਚ।
ਹਾਂ, ਹੁੰਦਾ ਬਸ।
ਆਹ ਬਣਦਾ ਪਿਆ ਸਾਗ ਇੱਥੇ, ਸਰੋਂ ਦਾ ਸਾਗ, ਮੱਕੀ ਦੀ ਰੋਟੀ।
ਆਹ ਵੇਖੋ ਸਾਗ।
ਘੋਟਣਾ ਵੀ ਇਹਨਾਂ ਦੇ ਫੱਟੀਆਂ ਹੀ, ਫੱਟੀ ਦੀ ਘੋਟਣਾ ਬਣਾਇਆ ਨਾ।
ਅੱਛਾ,
ਪੰਜਾਬ ਵਾਲੀ ਵਾਈਬਸ ਤਾਂ ਨਹੀਂ ਆਉਂਦੀ ਯਾਰ।
ਹਨਾ।
ਹਾਂ, ਪੰਜਾਬ ਵਾਲੀ ਵਾਈਬਸ ਆਊਗੀ ਸਾਰਾ ਜੋ ਪੰਜਾਬ ਦਾ ਸਮਾਨ ਲਿਆ ਕੇ ਰੱਖਣਗੇ ਨਾ।
ਸਮਾਨ ਲਿਆ ਕੇ ਰੱਖਣਗੇ ਉਦਾਂ ਦਾ ਹਨਾ।
ਕੱਲੀਆਂ ਕਹੀਆਂ ਦੇ ਨਾਲ, ਰੰਬਿਆਂ ਨਾਲ ਥੋੜੀ ਪੰਜਾਬ ਦੀ ਵਾਈਬ ਆ ਜਾਊਗੀ। ਗੱਡੀਆਂ ਸਾਰੀਆਂ ਲੋਕਲ ਨੇ,
ਹਾਂ।
ਸੰਦ ਸੰਦੇੜਾ ਸਾਰਾ ਲੋਕਲ ਹੈ।
ਆਹ ਅੱਗੇ ਤੁਹਾਨੂੰ ਵਿਖਾਉਂਦੇ ਆ ਕੈਲਡਨ ਵਾਲੇ ਜਾਂਦੇ ਸਬਜ਼ੀ ਮੰਡੀ।
ਓਕੇ।
ਸਮੈਲ ਆਉਂਦੀ ਮੇਰਾ ਕਿਸੇ।
ਅਸਲ ਦੇ ਵਿੱਚ ਜੋ ਪੰਜਾਬ ਦਾ ਕਲਚਰ ਹੈ, ਗੱਡੇ ਹੋ ਗਏ ਹਨਾ,
ਉਹਨਾਂ ਨੇ ਰੱਖਿਆ ਹੋਇਆ ਟਰੈਕਟਰ, ਬੁਲਟ, ਟਰੈਕਟਰ
ਉਦਾਂ ਦਾ ਲਿਆ ਕੇ ਰੱਖਣ, ਫੇਰ ਬਣਦੀ ਗੱਲ।
911 ਰੱਖਿਆ, ਇੱਕ ਦੂਜਾ ਰੱਖਿਆ ਬੁਲਟ 3600।
ਮਿੰਨੀ Mini Punjab ਨਾਮ ਹੀ ਰੱਖਿਆ ਕੱਲਾ।
ਦਾਤਰੀਆਂ, ਰੰਬੇ, ਸਾਰਾ ਕੁਝ ਮਿਲਦਾ।
ਮਸ਼ੀਨਰੀ ਸਾਰੀ ਗੋਰਿਆਂ ਦੀ
ਹਾਂ, ਸਾਰੀ ਗੋਰਿਆਂ ਦੀ ਇੱਧਰ।
ਹਨਾ, ਮਸ਼ੀਨਰੀ ਸਾਰੀ ਗੋਰਿਆਂ ਦੀ। ਅੱਗੇ ਕਣਕ ਪੱਕੀ ਹੋਈ ਹੈ,
ਹਾਂ, ਕਣਕ।
ਉਹਨੂੰ ਪੁੱਛ ਲਓ ਵੀ ਤੂੰ ਕਿੰਨੇ ਪਾੜੇ ਹੁਣ ਤੱਕ।
ਕਣਕ ਪੱਕੀ ਹੋਈ ਹੈ।
ਮੇਨ ਕੰਸਰਨ ਕੀ ਆ ਉਹਦੇ ਨਾਲ ਫਿਰ?